ਉਹ ਤੁਸੀਂ ਪ੍ਰਧਾਨ ਨੂੰ ਚਾਹੁੰਦੇ ਆ? ਨਹੀਂ, ਨਹੀਂ ਚਾਹੁੰਦੇ। ਬਾਕੀ ਖੋਲ ਖੋਲੋ, ਮੰਤਰੀ ਸਾਹਿਬ ਨੇ ਸਾਨੂੰ 15 ਦਿਨ ਦਾ ਟਾਈਮ ਦਿੱਤਾ ਤਾ ਜੀ। ਉਹਨਾਂ ਨੇ ਸਾਨੂੰ ਇਹ ਕਿਹਾ ਤਾ ਜੇ ਕੰਮ ਚੰਗਾ ਕੰਮ ਕਰੂਗਾ ਤਾਂ ਇਹਦੇ ਨਾਲ ਸਾਥ ਲੈ ਲਿਓ। ਜੇ ਮੰਤਰੀ ਸਾਹਿਬ ਨੇ ਸਾਨੂੰ ਇਹ ਵੀ ਕਿਹਾ, ਜੇ ਨਹੀਂ ਚੰਗਾ ਕੰਮ ਕਰੂਗਾ ਤਾਂ ਇਹਨੂੰ ਕੁਰਸੀ ਤੋਂ ਲਾਹ ਦਿਓ। ਇਹ ਸਾਡੇ ਮੰਤਰੀ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਵੀ ਇਹਨੂੰ ਕੁਰਸੀ ਤੋਂ ਤੁਸੀਂ ਲਾਹ ਸਕਦੇ। ਸੋ ਉਹਨਾਂ ਨੇ ਬਹੁਤ ਵਧੀਆ ਕੀਤਾ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ।
ਵੀਰ ਜੀ, ਇੱਕ ਚੀਜ਼ ਦੱਸਿਓ, ਅੱਜ ਜਿਹੜੀ ਪੁਕਾਰ ਸੀਗੀ ਰੋਕੀ ਗਈ ਸੀ?
ਨਹੀਂ ਰੋਕਦੇ ਸਰ, ਨਹੀਂ ਰੋਕਦੇ ਪੁਕਾਰ ਸਰ। ਸਾਡਾ ਪੀਐਲਸੀ ਦਾ ਰੁਜ਼ਗਾਰ ਹੈ, ਅਸੀਂ ਪ੍ਰਾਈਮੋ ਨਾਲ ਕਦੇ ਨਹੀਂ, ਹਿੱਕ ਨਾਲ ਹਿੱਕ ਤਾਣ ਕੇ ਖੜੇ ਆ, ਮੋਢੇ ਨਾਲ ਮੋਢਾ ਮਿਲਾ ਕੇ ਖੜੇ ਆ, ਸਾਡਾ ਰੁਜ਼ਗਾਰ ਹੈ।
ਅਸੀਂ ਕਰੋਨਾ 'ਚ ਵੀ ਬਹੁਤ ਮਦਦ ਕੀਤੀ ਜੀ, ਪੀਏਸੀਐਲ ਦੀ 25% ਰੇਟ ਘੱਟ ਰੇਟ ਘਟਾਏ ਆਪਣੇ। ਧੋਤਾ, ਜਦ ਕਿ ਲੋਕਾਂ ਨੇ ਪੈਸੇ ਵਧਾ ਕੇ ਦਿੱਤੇ ਕਰੋਨਾ ਦੇ ਵਿੱਚ।
ਪਰ ਆਹ ਧੱਕਾ ਹੈ, ਜੋ ਧੱਕਾ ਅੱਜ ਹੋਇਆ ਸਰ, ਇਹ ਸਰਾਸਰ ਗਲਤ ਹੋਇਆ। ਹਰਜੋਤ ਬੈਂਸ ਨੇ ਕੀਤਾ, ਬਹੁਤ ਗਲਤ ਕੀਤਾ। ਇਹ ਉਹਨਾਂ ਨੇ ਦੇਖਿਆ ਨਹੀਂ ਵੀ ਇਸ ਯੂਨੀਅਨ ਦੇ ਸਹਾਰੇ ਜਿੱਤਿਆ ਵਾ, ਨਾ ਕਿ ਰੋਹਿਤ ਕਾਲੀਆ ਦੇ ਉਹਦੇ ਨਾਲ ਜਿੱਤਿਆ ਵਾ। ਇਹ ਸਾਡੀ ਯੂਨੀਅਨ ਨੇ ਜਿਤਾਏ ਵੇ ਜੀ। ਅਸੀਂ ਸ਼ਗਨ ਪਾ ਕੇ ਤੋਰੇ ਤੇ ਇੱਥੋਂ।
ਪਹਿਲੇ ਪ੍ਰਧਾਨ ਜੀ ਨੂੰ ਭੇਜੋ, ਜਿਹੜਾ ਪ੍ਰਧਾਨ ਆ ਇਤਰਾਜ਼ ਕਰੇ, ਮੈਨੂੰ ਲਿਖ ਕੇ ਦੇਵੇ ਕੀ ਬਣਦਾ। ਦੂਜੀ ਗੱਲ, ਲਾਅ ਐਂਡ ਆਰਡਰ ਮੈਂ ਖਰਾਬ ਨਹੀਂ ਹੋਣ ਦੇਣਾ। ਇਹ ਕਿਸੇ ਦੇ ਮਨ 'ਚ ਕੋਈ ਭੁਲੇਖਾ ਨਾ ਹੋਵੇ।
ਸਰ, ਸ਼ਾਂਤੀਪੂਰਵਕ ਹੋਊਗਾ ਜੋ।
ਮੈਂ ਕਹਿ ਰਿਹਾ ਲਾ, ਮੈਨੂੰ ਨਹੀਂ ਪਤਾ।
ਹਾਂਜੀ ਸਰ।
ਲਾਅ ਐਂਡ ਆਰਡਰ ਮੈਂ ਨਹੀਂ ਖਰਾਬ ਹੋਣ ਦੇਣਾ। ਮੈਨੂੰ ਪਰਚੇ ਦੇਣੇ ਪੈਣ, ਮੈਨੂੰ ਜੋ ਮਰਜ਼ੀ ਕਰਨਾ ਪਵੇ। ਆਰਾਮ ਨਾਲ ਆਪਣੇ ਸੀਟਾਂ ਤੇ ਬੈਠੋ। ਜੇ ਕਿਸੇ ਨੂੰ ਕੋਈ ਇਤਰਾਜ਼ ਆ, ਕਿਹੜਾ ਪ੍ਰਧਾਨ ਲੱਥਾ ਜਾਂ ਚੜ੍ਹਿਆ, ਮੈਨੂੰ ਲਿਖ ਕੇ ਦਿਓ, ਉਹ ਦਵੇ ਅਗਲਾ। ਇਹਨੂੰ ਨਵਾਂ ਸ਼ੰਭੂ ਨਾ ਬਣਾਵੋ, ਵਾਰਾ ਨਹੀਂ ਖਾਣਾ। ਆਪਣਾ ਕੰਮ ਕਰੋ ਜਾ ਕੇ।
ਤਿੰਨ ਮੈਂਬਰ, ਇੱਕ ਜਿਹੜਾ ਸਾਡਾ ਮੈਂਬਰ ਹਸਪਤਾਲ ਪਿਆ ਵਾ ਇਸ ਟਾਈਮ ਤੇ ਵੀ, ਜੇ ਇੱਕ ਮੈਂਬਰ ਨੇ ਸਾਡੇ ਨੇ ਸਾਈਨ ਕਰਤੇ ਉਧਰ, ਉਧਰ ਹੋ ਗਏ ਇਹਨਾਂ ਵੱਲ ਸਾਈਨ, ਤਿੰਨ ਹਲੇ ਫਿਰ ਵੀ ਅਸੀਂ ਖੜੇ ਆ। ਅਸੀਂ ਤਿੰਨਾਂ ਦੇ ਹੋਊਗਾ, ਤਿੰਨ ਤੁਹਾਨੂੰ ਵੀ ਪਤਾ ਵੀ ਤਿੰਨਾਂ ਦਾ ਉਧਰ ਹੋਵੇ, ਤਿੰਨਾਂ ਦਾ ਉਧਰ ਹੋਵੇ, ਬਾਈਕਾਟ ਹੀ ਹੁੰਦਾ ਸਰ। ਅਸੀਂ ਇਹ ਕਹਿੰਦੇ ਪਹਿਲਾਂ ਸਾਡੇ ਵੱਲ ਚਾਰ ਹੋਏ, ਬਹੁਮਤ ਪਿਆ ਵਾ ਸਰ। ਅਸੀਂ ਤਾਂ ਇਹ ਕਹਿੰਦੇ ਵੀ ਅਸੀਂ ਆਪਣੇ ਮੰਤਰੀ ਸਾਹਿਬ ਤੋਂ ਸੋਚਿਆ ਤਾਂ ਵੀ ਸਾਨੂੰ ਇਨਸਾਫ ਦੇਣਗੇ, ਪਰ ਅਸੀਂ ਜਿੰਨਾ ਜੀ ਤੋੜ ਕੇ ਇਸ ਬੰਦੇ ਨੇ ਅੱਜ ਜੋ ਵੀ ਇਹਨਾਂ ਨੂੰ ਬਿਠਾ ਲਿਆ, ਅਸੀਂ ਆਪ ਖੁਦ ਬਿਠਾ ਲਿਆ, ਮੰਤਰੀ ਸਾਹਿਬ ਨੇ ਵੀ ਬਿਠਾ ਲਿਆ, ਇਹ ਬਲਬੀਰ ਸਿੰਘ ਨੇ ਬਿਠਾ ਲਿਆ ਤਾਂ ਰੋਹਿਤ ਕਾਲੀਆ। ਪਰ ਰੋਹਿਤ ਕਾਲੀਆ ਦਾ ਦਿਮਾਗ ਇੰਨਾ ਖਰਾਬ ਹੋ ਗਿਆ ਵੀ ਉਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਹੀ ਪਤਾ ਨਹੀਂ ਕੋਈ ਕਰ ਸਕਦਾ, ਬਾਕੀ ਮੈਂਬਰ ਕੁਝ ਨਹੀਂ ਹੈ। ਨਾ ਉਹਨੇ ਕਿਸੇ ਦੀ ਸਲਾਹ ਲਈ, ਜੋ ਕੁਝ ਵੀ ਉੱਥੇ ਮਿਲ ਕੇ ਫੈਕਟਰੀ ਵਾਲਿਆਂ ਨਾਲ ਜੋ ਗੱਲਬਾਤ ਕੀਤੀ, ਮੈਨੂੰ ਇਸ ਮੰਤਰੀ ਨੇ ਖੁਦ ਨਹੀਂ ਕਸਮ ਆਪਣੇ ਸ਼ਹੀਦ ਵਾਲੇ ਦੇ ਖਾ ਲਵੇ, ਨਹੀਂ ਮੈਨੂੰ ਕਸਮ ਖਾ ਲਵੇ, ਮੈਨੂੰ ਗੱਡੀ 'ਚ ਬੈਠ ਕੇ ਮੈਨੂੰ ਕਹਿੰਦਾ ਵੀ ਭਾਈ ਤੈਨੂੰ ਮੈਂ ਤਨਖਾਹ ਦਵਾ ਦਿੰਦਾ ਪ੍ਰਾਈਮੋ ਕੈਮੀਕਲ ਤੇ। ਮੈਨੂੰ ਜਦ ਨਹੀਂ ਤਨਖਾਹ ਦੀ ਲੋੜ ਪਈ, ਜਿੱਦਣ ਸਰਜੀਤ, ਜਿੱਦਣ ਸਾਡੇ ਨਾਲ ਵਿਨੋਦ ਪ੍ਰਧਾਨ ਤਾ, ਅਸੀਂ ਲੌਂਗ ਲਾਚੀ ਵਿੱਚ ਬੈਠੇ ਤੇ ਸਾਨੂੰ ਚੈੱਕ ਮੂਹਰੇ ਰੱਖਿਆ, ਅਸੀਂ ਚੈੱਕ ਨੂੰ ਨਕਾਰ ਮਤ ਕਰਤਾ। ਅਸੀਂ ਆਪਣੇ ਜੋ ਸਾਡੇ ਟਰਾਂਸਪੋਰਟਰ ਹੈ, ਅਸੀਂ ਉਹਨਾਂ ਨਾਲ ਖੜੇ ਆ। ਅਸੀਂ ਕੰਮ ਚਾਹੁੰਦੇ ਤੇ ਅਸੀਂ ਕੰਮ ਪਿੱਛੇ ਤੇ ਅਸੀਂ ਸਾਡੇ ਇਹੀ ਮੰਗ ਤੀ। ਹੁਣ ਅੱਜ ਜੇ ਸਾਡੇ ਨਾਲ ਕਮੇਟੀ ਬਣੀ ਤੀ, ਕਮੇਟੀ ਬਣ ਕੇ ਸਾਡੇ ਨਾਲ ਇਹਨਾਂ ਨੇ ਕੋਈ ਸਾਥ ਨਹੀਂ ਦਿੱਤਾ। ਸਾਡੇ ਅੰਦਰ ਜਾ ਕੇ ਸਾਡੀ ਉਹ ਬੇਇੱਜ਼ਤੀ ਕਰਦੇ ਸਾਡੇ ਮੈਂਬਰ, ਸਾਡੇ ਨਾਲ ਕੋਈ ਖੜ ਕੇ ਸਾਡਾ ਤਾਂ ਹੀ ਸਾਡਾ ਮਨ ਖੁੰਢਾ ਹੋਇਆ ਜੀ। ਜੇ ਸਾਡੇ ਨਾਲ ਖੜ ਜਾਂਦੇ, ਸਾਡਾ ਢੰਗ ਨਾਲ ਖੜਦੇ, ਕਮੇਟੀ ਤੋਂ ਉਧਰ ਤੋਂ ਮੰਗ ਕਰਦੇ ਵੀ ਅਸੀਂ ਆ ਤੁਹਾਡੇ ਨਾਲ ਖੜੇ ਆ। ਮੇਰੀ ਤਾਂ ਇਹ ਬੇਇੱਜ਼ਤੀ ਕਰਿਆ ਕਰਦੇ ਮੈਂਬਰ, ਮੈਂ ਇਹਨਾਂ ਨਾਲ ਕਿਆ ਖੜਨਾ ਜੀ। ਸੋ ਅਸੀਂ ਅੱਗੇ ਨੂੰ ਦੇਖਦੇ ਹਾਂ ਜੀ। ਆਪਣੇ ਮੰਤਰੀ ਸਾਹਿਬ ਨੇ ਬਸ ਸਾਡੇ ਨਾਲ ਧੋਖਾ ਕੀਤਾ, ਸਾਡੇ ਟਰਾਂਸਪੋਰਟਰਾਂ ਨਾਲ ਧੋਖਾ ਕੀਤਾ। ਜਿਹੜੇ 20-50 ਬੰਦੇ ਉਧਰ ਨਾਲ ਲੈ ਜਾਂਦੇ, ਉਹ ਵੀ ਬਾਹਰ ਦੇ, ਉਹਨਾਂ ਨਾਲ ਕੋਈ ਉਹ ਨਹੀਂ ਹੁੰਦਾ। ਅਸੀਂ ਇਹ ਕਹਿੰਦੇ ਵੀ ਸਾਡੇ ਤਿੰਨ ਮੈਂਬਰ ਹੁਣ ਵੀ ਸਾਡੇ ਨਾਲ ਹੈ, ਤਿੰਨ ਮੈਂਬਰ ਜੇ ਉਧਰ ਕਰ ਲਏ ਤਾਂ ਵੀ ਇਹ ਬਾਈਕਾਟ ਹੋਊਗਾ, ਇਹਦੇ ਵਿੱਚ ਉਦਾਂ ਨਹੀਂ ਕੋਈ ਪਾਉਣਾ। ਬਾਕੀ ਅਸੀਂ ਕੱਲ ਨੂੰ ਜੋ ਦੇਖਾਂਗੇ, ਅਸੀਂ ਸ਼ਾਂਤੀਪੂਰਵਕ, ਅਸੀਂ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਅਸੀਂ ਹਰਜੋਤ ਬੈਂਸ ਜੀ ਤੋਂ ਇਨਸਾਫ ਦੀ ਮੰਗ ਕਰਦੇ ਵੀ ਜੇ ਤੁਸੀਂ ਜ਼ਬਰਦਸਤੀ ਬਿਠਾ ਲਿਆ ਤਾਂ ਇਹ ਬਹੁਤ ਧੱਕਾ ਹੈ। ਜੇ ਤੁਸੀਂ ਜਨਤਾ ਵਿੱਚ ਜਾ ਕੇ ਪੁੱਛਦੇ, ਆਮ ਇਜਲਾਸ ਕਰਾਂਦੇ, ਤਾਂ ਇਸ ਬੰਦੇ ਨੂੰ ਪੁੱਛ ਲਓ ਵੀ ਜੇ ਤੁਹਾਨੂੰ ਕਿੰਨੀਆਂ ਵੋਟਾਂ ਪਵਾ ਸਕਦੇ ਤਾਂ ਅਸੀਂ ਤੁਹਾਡੇ ਨਾਲ ਹੈ। ਅਸੀਂ ਫਿਰ ਤੁਹਾਡੀ ਜੁੱਤੀ ਸਾਡਾ ਸਿਰ। ਰੋਟੀ ਦੀ ਲੜਾਈ ਆ, ਦੋ ਤਾਂ ਮੈਨੂੰ ਪਤਾ ਹੈ ਵੀ ਮੇਰੇ ਪਾਸੇ ਸਰ। ਰੋਹਿਤ ਕਾਲੀਆ, ਹੁਸ਼ਿਆਰ ਸਿੰਘ ਮੇਰੇ ਤੋਂ ਪਾਸੇ ਆ, ਇਹਨਾਂ ਬੰਦਿਆਂ ਨੇ ਵਿਕੇ ਹੋਏ ਆ। ਮੈਨੂੰ ਬਥੇਰਾ ਤਨਖਾਹਾਂ ਦਾ ਜ਼ੋਰ ਮਾਰਿਆ ਨਹੀਂ, ਮੈਂ ਨਹੀਂ ਮੰਗਦਾ, ਮੈਂ ਸ਼ਰੇਆਮ ਗੱਲ ਕਰਦਾ।
ਜਿਹੜੇ ਤਿੰਨ ਬੰਦੇ ਤੁਹਾਡੇ ਨਾਲ ਪੱਕੇ ਤੁਹਾਡੇ ਨਾਲ ਹੈਗੇ?
ਤਿੰਨ ਬੰਦੇ ਇਸ ਟਾਈਮ ਤੇ ਵੀ ਪੱਕੇ, ਇੱਕ ਬੰਦਾ ਮੇਰਾ ਹਸਪਤਾਲ ਪੈ ਪਿਆ ਵਾ ਜੀ।
ਨਾਮ ਬੋਲ ਦਿਓ।
ਉਹਦਾ ਨੰਬਰ ਅਮਰਜੀਤ ਸਿੰਘ ਮੈਂਬਰ, ਜਿਹੜਾ ਅਸੀਂ ਪ੍ਰਧਾਨ ਚੁਣਿਆ, ਨੰਬਰ 2 ਤੇ ਬਲਵੀਰ ਸਿੰਘ, ਨੰਬਰ 3 ਤੇ ਕਾਂਤਾ ਦੇਵੀ। ਤਿੰਨ ਬੰਦੇ ਅਸੀਂ ਐਟ the present ਖੜੇ ਆ। ਅਸੀਂ ਤਿੰਨੇ ਉਹ ਕਰੂੰਗੇ, ਤਿੰਨੇ ਇਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਕੰਮ ਚਲਾਵਾਂਗੇ, ਪਰ ਅਸੀਂ ਕੰਮ ਨਹੀਂ, ਪੀਐਸ ਪ੍ਰਾਮੋ ਨਾਲ ਕੋਈ ਸਾਡਾ ਉਹ ਨਹੀਂ ਹੈ। ਹੁਣ ਇਸ ਟਾਈਮ ਤੇ ਸਾਡੀ ਲੜਾਈ ਰਹਿ ਗਈ, ਹਰਜੋਤ ਬੈਂਸ ਨੇ ਸਾਡੇ ਨਾਲ ਧੋਖਾ ਕੀਤਾ। ਅਸੀਂ ਹਰਜੋਤ ਬੈਂਸ ਤੋਂ ਦੇਖਣਾ ਵੀ ਕਿੰਨਾ ਦਾ ਸਾਡੇ ਨਾਲ ਇਨਸਾਫ ਕਰਦਾ, ਕਿੰਨਾ ਸਾਡੇ ਨਾਲ ਧੱਕਾ ਕਰਦਾ, ਇਹ ਸਾਨੂੰ ਪਤਾ ਲੱਗ ਜਾਊਗਾ। ਇਹ ਉਹਨਾਂ ਦੇ ਵਿਰੁੱਧ ਜੋ ਵੀ ਅਸੀਂ ਬਹੁਤ ਅਸੀਂ ਉਹਨਾਂ ਦਾ ਪਰਉਪਕਾਰ ਕਰਨਾ ਚਾਹੀਦਾ ਤਾਂ ਕਿਸੇ ਟਾਈਮ ਤੇ ਬਲਵੀਰ ਸਿੰਘ ਕੀਰਤਪੁਰ ਵਾਲਾ ਕਹਿ ਰਿਹਾ, ਮੈਂ ਇੰਨਾ ਸਗਨ ਪਾਇਆ। ਅਸੀਂ ਵੀ ਮਹਾਰਾਜ ਤੋਰਿਆ ਤਾਂ ਇਹੀ ਕੰਮ ਕਰਕੇ ਵੀ ਸਾਡਾ ਵੀ ਤਾਂ, ਅਸੀਂ ਵੀ ਝਾੜੂ ਚੱਕੇ ਤੇ, ਅਸੀਂ ਵੀ ਆਪਣਾ ਮੁੰਡਿਆਂ ਦੇ ਵਿਆਹਾਂ 'ਚ ਨਹੀਂ ਨੱਚੇ, ਭੰਗੜੇ ਪਾਏ, ਜਿੰਨੀਆਂ ਅਸੀਂ ਲੱਤਾਂ ਇੱਥੇ ਘਸਾਈਆਂ। ਅਸੀਂ ਬਹੁਤ ਪਾਰਟੀ ਦੀ ਮਦਦ ਕੀਤੀ। ਇਹ ਮੇਰੇ ਵੀਰ ਸਾਰੇ ਸੁਣਦੇ ਆ, ਜੋ ਵੀ ਆ ਇਹ ਸਾਨੂੰ ਰਿਜ਼ਲਟ ਮਿਲਿਆ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਜੀ ਬਸ। ਸਾਡੇ ਨਾਲ ਜੋ ਇਹ ਧੱਕਾ ਹਰਜੋਤ ਬੈਂਸ ਨੇ ਸਾਨੂੰ ਕਹਿ ਦਿੰਦਾ ਆ ਕੇ, ਸਾਡੇ ਸੰਗਤਾਂ ਵਿੱਚ ਆ ਕੇ ਕਹਿ ਦਿੰਦੇ, ਆਮ ਇਜਲਾਸ ਕਰਾ ਲੈਂਦੇ, ਸਾਨੂੰ ਕਹਿ ਦਿੰਦੇ ਆ ਕੇ ਵੀ ਭਾਈ ਸਾਹਿਬ, ਮੈਨੂੰ ਜੋ ਵੀ ਹੈ ਇੱਕ ਮੌਕਾ ਹੋਰ ਦੇ ਦਿਓ ਇਹਨੂੰ ਕਾਲੀਏ ਨੂੰ, ਅਸੀਂ ਦੇ ਦਿੰਦੇ। ਪਰ ਇਹ ਧੱਕੇ ਨਾਲ ਜੋ ਕਰਦੇ ਆ, ਧੱਕੇ ਨਾਲ ਇਹ ਬਹੁਤ ਗਲਤ ਹੈ, ਇਹ ਜਨਤਾ ਤੋਂ ਬਰਖਲਾਫ ਹੈ। ਹਾਂ ਭਾਈ, ਤੁਸੀਂ ਚਾਹੁੰਦੇ ਹੋ ਪ੍ਰਧਾਨ?
ਪ੍ਰਧਾਨ ਸੀਗਾ, ਹੁਣ ਵੀ ਪ੍ਰਧਾਨ ਹੈ, ਕਿਉਂਕਿ ਲਾਹਣ ਵਾਲਾ ਜਿਹੜੀ ਗੱਲ ਕੋਈ ਕੁਝ ਲੋਕ ਕਰਦੇ ਆ, ਉਹਦਾ ਇੱਕ ਤਰੀਕਾ ਹੁੰਦਾ ਜੀ, ਉਹਦੀ ਇੱਕ ਪ੍ਰੋਸੀਡਿੰਗ ਚੱਲਦੀ, ਇੱਕ ਮਤਾ ਜਿਹੜਾ ਸਾਡਾ ਮੈਂਬਰਾਂ ਦੇ ਵਿਚਕਾਰ ਗੱਲਬਾਤ ਹੁੰਦੀ, ਏਆਰ ਸਾਹਿਬ ਨੂੰ, ਇੰਸਪੈਕਟਰ ਸਾਹਿਬ ਨੂੰ ਭੇਜਿਆ ਜਾਂਦਾ, ਉਹਦੇ ਬਾਅਦ ਇੱਕ ਪ੍ਰੋਸੈਸ ਹੁੰਦਾ, ਜਿਹਦੇ ਬਾਅਦ ਇੱਕ ਟਾਈਮ ਦਿੱਤਾ ਜਾਂਦਾ ਵੀ ਤੁਸੀਂ ਆ ਕੇ ਪ੍ਰਧਾਨ ਜੀ ਆਪਣਾ ਬਹੁਮਤ ਸਾਬਤ ਕਰ ਦਿਓ।
ਅਗਰ ਸਾਬਤ ਹੁੰਦਾ ਠੀਕ ਹੈ, ਨਹੀਂ ਹੁੰਦਾ ਇਹ, ਫਿਰ ਉਹਨੂੰ ਫਿਰ ਦੁਬਾਰਾ ਟਾਈਮ ਦਿੱਤਾ ਜਾਂਦਾ। ਪਹਿਲੇ ਅਸਤੀਫਾ ਹੁੰਦਾ ਪ੍ਰਧਾਨ ਦਾ ਫਿਰ ਉਹਦੇ ਬਾਅਦ ਟਾਈਮ ਦਿੱਤਾ ਜਾਂਦਾ, 15 ਦਿਨ ਬਾਅਦ ਨਵੇਂ ਪ੍ਰਧਾਨ ਦੀ ਚੋਣ ਹੁੰਦੀ, ਫਿਰ ਮੈਂਬਰਾਂ ਦੁਆਰਾ।
ਜੀ। ਜੀ।
ਠੀਕ ਹੈ ਜੀ। ਉਹ ਇਹੋ ਜਿਹਾ ਕੋਈ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ। ਕਾਨੂੰਨ ਦਾ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆਪਣੇ ਹੱਥ 'ਚ ਕਾਨੂੰਨ ਲੈਣ ਦੀ ਕੋਸ਼ਿਸ਼ ਕੀਤੀ ਗਈ, ਜਿਹਦਾ ਕਿ ਮੈਂ AR ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਵੀ ਮੇਰੇ ਨਾਲ ਆਹ ਚੀਜ਼ ਹੋ ਰਹੀ ਹੈ, ਤੁਸੀਂ ਭਾਈ ਕਾਰਵਾਈ ਕਰੋ। ਉਹਨਾਂ ਨੇ ਹੁਣ ਮੈਨੂੰ ਕਿਹਾ ਵੀ ਤੁਸੀਂ ਆਪਣੀ ਸੀਟ ਤੇ ਆਪਣਾ ਕੰਮ ਜਿਵੇਂ ਕਰ ਰਹੇ ਹੋ ਉਵੇਂ ਕਰੋ ਜਾ ਕੇ। ਮੈਂ ਕਰ ਰਿਹਾ, ਬਾਕੀ।
ਤੇ ਸਰ, ਜਿਹੜੇ ਚਾਰ ਦਾ ਦਾਅਵਾ ਕਰ ਰਹੇ ਸੀਗੇ, ਅੱਜ ਕਹਿੰਦੇ ਤਿੰਨ ਤੁਹਾਡੇ ਵੱਲ ਹੋ ਗਏ। ਤਿੰਨ ਕੌਣ?
ਚਾਰੇ, ਚਾਰੇ ਮੇਰੇ ਕੋਲ ਹੈ ਜੀ।
ਚਾਰੇ ਕੌਣ?
ਜਿਹੜੇ ਉਹ ਕਹਿੰਦੇ, ਮੈਂ ਤੁਹਾਨੂੰ ਦੱਸਦਾ, ਅਮਰਜੀਤ ਬਾਠ ਜੀ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਥਾ ਹਰਦੀਪ ਸਿੰਘ ਬੈਂਸ ਜੀ, ਮੈਂ ਤੇ ਹੁਸ਼ਿਆਰ ਸਿੰਘ ਜੀ, ਅਸੀਂ ਚਾਰੇ ਪਹਿਲੇ ਵੀ ਇਕੱਠੇ ਸੀਗੇ, ਅੱਜ ਵੀ ਇਕੱਠੇ ਆ।
ਜੀ।
ਮੈਂ ਨਾਲ ਹੀ ਇਹ ਵੀ ਗੱਲ ਕਹਿ ਦਿੰਦਾ, ਜਿਵੇਂ ਅਸੀਂ ਹੁਣ ਤੱਕ ਲੋਕਾਂ ਦੀ ਸੇਵਾ ਕੀਤੀ, ਦੁਬਾਰਾ ਫਿਰ ਉਹਦੇ ਨਾਲ ਵੀ ਹੋਰ ਜ਼ੋਰ ਲਾ ਕੇ ਸੇਵਾ ਕਰਾਂਗੇ। ਜਿੱਥੇ ਵੀ ਕੋਈ ਮਸਲਾ ਜਿਹੜਾ ਹੈਗਾ ਏ, ਉਹਨੂੰ ਫੈਕਟਰੀ ਨਾਲ ਸਾਰਿਆਂ ਨਾਲ ਗੱਲ ਕਰਕੇ ਛੇਤੀ ਉਹਨੂੰ ਹੱਲ ਕਰਾਂਗੇ, ਤਾਂ ਕਿ ਸਾਰਿਆਂ ਦਾ ਕੰਮ ਵਧੀਆ ਚੱਲ ਸਕੇ। ਇਹ ਵੀ ਮੈਂ ਨਾਲ ਆਸ਼ਵਾਸਨ ਸਾਰਿਆਂ ਨੂੰ ਦਵਾਉਂਦਾ।
ਸਰ, ਬੜੀ ਚਰਚਾ ਕਰ ਰਹੇ ਆ, ਉੱਥੇ ਦੱਸਿਆ ਜਾ ਰਿਹਾ ਸੀ ਬਾਇਰ ਦੇ ਵਿੱਚ ਕਿ ਮੰਤਰੀ ਸਾਹਿਬ ਨੇ ਉਹਨਾਂ ਦਾ ਪੱਖ ਨਹੀਂ, ਤੁਹਾਡਾ ਪੱਖ ਰੱਖਿਆ। ਕੀ ਕਹਿਣਾ ਚਾਹੁੰਦੇ ਹੋ?
ਕਾਹਦਾ ਜੀ? ਦੇਖੋ, ਮੇਰੀ ਗੱਲ ਸੁਣੋ, ਇਹ ਤਾਂ ਕੋਈ ਵੀ ਕੁਝ ਵੀ ਉੱਠ ਕੇ ਕਹਿ ਦੇਗਾ, ਉਹ ਤਾਂ ਕੋਈ ਜਾਇਜ਼ ਗੱਲ ਨਹੀਂ। ਮੰਤਰੀ ਸਾਹਿਬ ਦੀ ਅਗਰ ਗੱਲ ਕਰ ਰਹੇ, ਪਹਿਲੇ ਦਿਨ ਤੇ ਮੰਤਰੀ ਸਾਹਿਬ ਦੀ ਯੂਨੀਅਨ ਨਾਲ ਖੜੇ ਆ। ਜਿਸ ਵੇਲੇ ਸਾਡੀ ਇਹ ਚੋਣ ਹੋਈ, ਇਹਨਾਂ ਲੋਕਾਂ ਨੂੰ ਇਹ ਪੁੱਛੋ, ਪਿਛਲੇ 25 ਸਾਲ 'ਚ ਕਿੰਨੀਆਂ ਚੋਣਾਂ ਹੋਈਆਂ, ਕਿੰਨੇ ਪ੍ਰਧਾਨ ਲਾਹੇ, ਕਿੰਨੇ ਏਦਾਂ ਮਤੇ ਪਾਏ। ਸਾਡੀ ਇੱਕ ਚੋਣ ਪ੍ਰਕਿਰਿਆ ਹੋਈ, ਉਹਦੇ ਵਿੱਚ ਕੋਈ ਵੀ ਖੜ ਜਾਂਦਾ ਆ ਕੇ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਅੱਜ ਇਹ ਸਾਰਾ ਕੰਮ ਹੋਇਆ, ਇਹਦੇ ਨਾਲ ਜਿਹੜੀ ਥੋੜੀ ਯੂਨੀਅਨ ਦੋ ਫਾੜ ਹੋ ਜੂਗੀ?
ਨਹੀਂ, ਕੋਈ ਕੁਝ ਨਹੀਂ ਹੋਏਗਾ। ਕਿਉਂ ਦੋ ਫਾੜ ਹੋਏਗੀ? ਲੋਕਾਂ ਦਾ ਮਕਸਦ ਹੈ ਜੀ ਲੋਕਾਂ ਨੂੰ ਕੰਮ ਮਿਲੇ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਇਹ ਗੱਲ, ਲੋਕਾਂ ਨੂੰ ਚਾਹੀਦਾ ਯੂਨੀਅਨ 'ਚ ਕੰਮ ਚੱਲੇ, ਉਹਨਾਂ ਦਾ ਰੁਜ਼ਗਾਰ ਵਧੇ, ਉਹਨਾਂ ਨੂੰ ਚਾਰ ਪੈਸੇ ਬਚਣ, ਖੁਸ਼ਹਾਲੀ ਆਵੇ। ਨਾ ਕਿ ਪ੍ਰਧਾਨ ਆਹ ਕਰਨਾ, ਉਹ ਕਰਨਾ, ਉਹ ਕੁਝ ਨਹੀਂ ਹੈ। ਇਹ ਕੁਝ ਲੋਕਾਂ ਦੀ ਚਾਲ ਸੀ, ਇਹਦੇ ਪਿੱਛੇ ਕੌਣ ਹੈ ਉਹ ਵੀ ਆਪਾਂ ਦੇਖਾਂਗੇ ਹੌਲੀ।
ਨਾਰਾਜ਼ਗੀ ਦਾ ਕਾਰਨ ਕਿਆ ਅਕਾਲੀ ਜੀ? ਤੁਸੀਂ ਇਹ ਸਮਝਦੇ ਨਾਰਾਜ਼ਗੀ ਦਾ ਕਾਰਨ ਕਿਆ ਹੈ? ਕਿਉਂਕਿ ਬਲਵੀਰ ਬਿੱਲੂ ਤੁਹਾਡੇ ਨਾਲ ਚੱਲਦੇ ਪਏ ਤੇ ਸ਼ੁਰੂ ਤੋਂ ਹੀ।
ਹਾਂਜੀ।
ਨਾਰਾਜ਼ਗੀ ਦਾ ਕਾਰਨ ਕਿਆ ਹੈ ਜੋ ਤੁਹਾਡੇ ਅਗੇਂਸਟ ਖੜੇ, ਸਾਹਮਣੇ ਤੁਹਾਡੇ
ਇਹਦੇ 'ਚ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਮੈਂ ਬਿਠਾ ਕੇ ਉਹਨਾਂ ਨਾਲ ਗੱਲ ਕਰਾਂਗਾ, ਉਹ ਮੇਰੇ ਮੈਂਬਰ ਹੈ। ਅਗਰ ਮੇਰੇ ਵੱਲੋਂ ਕੋਈ ਨਾਰਾਜ਼ਗੀ ਹੈ, ਉਹਨੂੰ ਦੂਰ ਕਰਾਂਗਾ। ਮੇਰਾ ਫਰਜ਼ ਹੈ ਇਹ।
ਠੀਕ ਹੈ।
ਉਹ ਕੋਈ ਮੇਰੇ ਦੁਸ਼ਮਣ ਨਹੀਂ ਹੋਗੇ। ਜੇ ਕਈ ਵਾਰੀ ਹੁੰਦਾ ਘਰ 'ਚ ਭਾਂਡੇ ਆ, ਕਹਿੰਦੇ ਇਸੇ ਕਰਕੇ ਹੁੰਦੇ, ਕहीं ਨਾ ਕहीं ਖੜਕ ਜਾਂਦੇ ਉਹ। ਆਪ 'ਚ ਕੋਈ ਮਤਭੇਦ ਹੋ ਜਾਂਦਾ, ਭਾਈਆਂ ਭਾਈਆਂ 'ਚ ਹੋ ਜਾਂਦਾ। ਉਹਦਾ ਮਤਲਬ ਇਹ ਥੋੜਾ ਕੁਝ ਨਹੀਂ ਹੈ।
ਤੁਸੀਂ ਕਿਹਾ ਅਮਰਜੀਤ ਸਿੰਘ ਜੀ ਫੌਜੀ ਤੁਹਾਡੇ ਨਾਲ ਆ, ਜਿਹੜੀ ਜਦੋਂ ਪਰਸੋਂ ਤੁਹਾਡੀ ਹਾਜ਼ਰੀ ਦੇ ਵਿੱਚ ਤੁਸੀਂ ਵੀ ਬਾਹਰ ਖੜੇ ਤੇ ਅਸੀਂ ਸਾਰੇ ਪੱਤਰਕਾਰ ਤੁਹਾਨੂੰ ਮਿਲ ਕੇ ਗਏ, ਉਹ ਇਸ ਚੇਅਰ ਤੇ ਬੈਠੇ ਤੇ ਉਹਨਾਂ ਨੇ ਹਾਰ ਵੀ ਪਾਏ ਤੇ ਪ੍ਰੈਸ ਕਾਨਫਰੰਸ ਵੀ ਕੀਤੀ, ਤੁਸੀਂ ਵੀ ਉਹਨਾਂ ਨੂੰ ਵਧਾਈ ਦਿੱਤੀ। ਤੁਸੀਂ ਆਪ ਆਪਣੀ ਜ਼ੁਬਾਨ ਤੋਂ ਸਾਡੇ ਕੋਲ ਕਿਹਾ, ਸਾਡੇ ਕੋਲ ਰਿਕਾਰਡਿੰਗ ਹੈ ਇਸ ਗੱਲ ਦੀ ਵੀ ਮੈਂ ਵਧਾਈ ਦਿੱਤੀ, ਅੰਕਲ ਤੁਹਾਨੂੰ ਵਧਾਈਆਂ ਜਿਨ੍ਹਾਂ ਨੇ ਚੁਣ ਲਿਆ। ਤੁਹਾਡਾ ਬਿਆਨ ਵੀ ਇਹ ਹੈ ਬਈ ਜੇ ਮੇਰੇ ਨਾਲੋਂ ਬਿਹਤਰ ਇਹ ਕੰਮ ਕਰ ਸਕਦੇ, ਲੋਕ ਇਹਨਾਂ ਨੂੰ ਚਾਹੁੰਦੇ ਆ, ਤਾਂ ਮੈਨੂੰ ਇਤਰਾਜ਼ ਕੋਈ ਨਹੀਂ। ਅੱਜ ਤੁਸੀਂ ਇਹ ਦਾਅਵਾ ਕਰ ਰਹੇ ਵੀ ਉਹ ਮੇਰੇ ਨਾਲ ਹੈ।
ਹਾਂ, ਬਿਲਕੁਲ ਨਾਲ ਹੈ ਜੀ।
ਨਹੀਂ, ਹੁਣ ਉਹ
ਮੇਰੀ ਉਹਨਾਂ ਨੇ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਉਹ ਕਹਿੰਦੇ ਮੈਂ ਕੁਛ ਏਦਾਂ ਦਾ ਕੀਤਾ ਹੀ ਨਹੀਂ ਹੈ, ਮੈਨੂੰ ਤਾਂ ਕੁਛ ਲੋਕਾਂ ਨੇ ਭੜਕਾ ਭੜਕੂ ਕੇ ਕੁਛ ਸਮਝਾ ਕੇ ਏਦਾਂ ਆ ਕੇ ਬਿਠਾ ਲਿੱਤਾ।
ਹੁਣ ਇਸ ਵੇਲੇ ਮੈਂ ਸਵੇਰ ਦਾ ਉਹਨਾਂ ਨਾਲ ਹੈ, ਕੱਲ੍ਹ ਵੀ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਕੁਛ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੈ। ਹਰਦੀਪ ਬੈਂਸ ਹੈ, ਉਹ ਵੀ ਮੇਰੇ ਨਾਲ ਹੈ। ਉਹ ਕਹਿੰਦਾ ਜੋ ਉੱਥੇ ਮਾਹੌਲ ਬਣਾਇਆ ਉਹਨੇ ਜਾਣਬੁੱਝ ਕੇ ਸਾਡੇ ਦਾ ਹਾਰ ਪਾ ਤੇ ਹਰਦੀਪ ਬੈਂਸ ਨੇ ਹਾਰ ਪਾਇਆ ਨਹੀਂ, ਤੁਸੀਂ ਦੇਖੋ ਵੀਡੀਓ ਚੈੱਕ ਕਰੋ, ਉਹਨੇ ਉਸ ਮੁੱਕੇ ਨਾਲ ਦਿੱਤੀ ਮੈਂ ਹਾਰ ਨਹੀਂ ਪਾ ਸਕਦਾ, ਕਿਉਂਕਿ ਉਹਦੀ ਇੱਕ ਪ੍ਰਕਿਰਿਆ ਹੈ ਨਾ, ਜੇ ਆਹੀ ਹਾਰ ਵੀ ਪਾ ਕੇ ਕੁਝ ਵੀ ਕਰਦੇ, ਉਹਦਾ ਇੱਕ ਸਿਸਟਮ ਹੈ ਨਾ ਸਰ, ਉਹ ਸਿਸਟਮ ਫੋਲੋ ਹੀ ਨਹੀਂ ਕੀਤਾ ਗਿਆ। ਅਗਰ ਸਿਸਟਮ ਦੇ ਨਾਲ ਕੋਈ ਚੋਣ ਹੁੰਦੀ ਹੈ, ਕੁਝ ਵੀ ਚੇਂਜ ਹੁੰਦਾ, ਤਾਂ ਉਹ ਤਾਂ ਹਰ ਕਿਸੇ ਨੂੰ ਐਕਸੈਪਟ ਹੁੰਦਾ। ਚੋਣ ਦੀ ਕੋਈ ਇੱਕ ਸਿਸਟਮ ਹੁੰਦਾ, ਅਸਤੀਫੇ ਦਾ ਇੱਕ ਸਿਸਟਮ ਹੁੰਦਾ, ਬਣਾਉਣ ਦਾ ਇੱਕ ਸਿਸਟਮ ਹੁੰਦਾ। ਲੇਕਿਨ ਅਗਰ ਪਬਲਿਕ ਕੋਈ ਤੁਸੀਂ ਕੁਝ ਬੰਦਿਆਂ ਨੂੰ ਖੜੇ ਕਰਕੇ ਉਹ ਜਿਹਾ ਹੱਲਾ ਹੱਲਾ ਕਰੋਗੇ, ਉਹਨਾਂ ਨਾਲ ਤਾਂ ਕੁਝ ਨਹੀਂ ਹੁੰਦਾ ਹੈ। ਅੱਜ ਮੈਂ ਤੁਹਾਨੂੰ ਬਸ ਇਹੀ ਕਹਿ ਰਿਹਾ, ਉਹ ਦੋਨੇ ਮੈਂਬਰ ਮੇਰੇ ਨਾਲ ਹੈ। ਤੁਹਾਨੂੰ AR ਸਾਹਿਬ ਤੋਂ ਵੀ ਆ ਜਾਏਗਾ, ਤੁਸੀਂ ਆਪ ਹੀ ਗੱਲ ਕਰ ਸਕਦੇ ਹੋ ਉਹਨਾਂ ਨਾਲ, ਤੁਹਾਨੂੰ ਪਤਾ ਲੱਗ ਜਾਏਗਾ, ਸਾਰਾ ਕੁਝ ਸਾਹਮਣੇ ਆ ਜਾਏਗਾ।
ਤੇ ਸਰ, ਅੱਜ ਪੁਕਾਰ ਕਹਿੰਦੇ ਨਹੀਂ ਹੋਈ ਸੀ ਸਵੇਰ ਤੋਂ।
ਨਹੀਂ, ਉਹਦਾ ਕਾਰਨ ਸੀਗਾ ਕੋਈ, ਮੈਂ ਤੁਹਾਨੂੰ ਕਹਿ ਰਿਹਾ, ਕੁਝ ਬੰਦੇ ਕੋਸ਼ਿਸ਼ ਕਰ ਰਹੇ ਤੇ ਵੀ ਇਹਨੂੰ ਕਿਸੇ ਵੀ ਤਰੀਕੇ ਨਾਲ ਸਿਸਟਮ ਨੂੰ ਡਿਸਟਰਬ ਕੀਤਾ ਜਾਵੇ, ਇਹ ਯੂਨੀਅਨ ਔਰ ਫੈਕਟਰੀ ਦਾ ਕੁਝ ਵਿਵਾਦ ਖੜਾ ਹੋ ਜਾਏ, ਜਿਹ 'ਚ ਸ਼ਾਇਦ ਕੁਝ ਬੰਦੇ ਆਪਣਾ ਫਾਇਦਾ ਲੈਣਾ ਚਾਹੁੰਦੇ। ਉਹਦਾ ਕਾਰਨ ਇਹ ਸੀਗਾ। ਲੇਕਿਨ ਉਹਨਾਂ ਨੂੰ ਅਸੀਂ ਅਪੀਲ ਕੀਤੀ ਵੀ ਤੁਸੀਂ ਜਾ ਕੇ ਆਪਣੀ ਪੁਕਾਰ ਕਰਵਾਓ, ਠੀਕ ਹੈ ਜੀ। ਤੇ ਉਹਨਾਂ ਨੇ, ਮੈਂ ਅਗਾਰਕਰ ਨੂੰ ਕਿਹਾ ਆਪਣੇ ਪੁਕਾਰ ਕਰਾ ਕੇ ਵੀ ਤੂੰ ਕਰ, ਉਹ ਨਹੀਂ ਪੁਕਾਰ ਕਰ।
ਪਤਾ ਲੱਗਿਆ ਕੁਝ ਲੋਕਾਂ ਦੇ, ਟਰੱਕ ਯੂਨੀਅਨ ਦੇ ਲੋਕਾਂ ਦੇ ਪਰਚਾ ਦਰਜ ਹੋਇਆ, ਕੋਈ ਐਸੀ?
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਜੀ। ਉਹ ਪੁੱਛ ਲੈਂਦਾ ਕਾਹਦਾ ਕਿਆ ਹੈ। ਵੈਸੇ ਤਾਂ ਕੋਈ ਪਰਚਾ ਮੇਰੇ ਹਿਸਾਬ ਨਾਲ ਟਰੱਕ ਡਰਾਈਵਰਾਂ ਜਾਂ ਕਿਸੇ ਤੇ ਏਦਾਂ ਦਾ ਕੋਈ ਹੋਇਆ ਨਹੀਂ ਹੈ। ਹਾਂ, ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਤਾਂ ਉਹਨੂੰ ਸਮਝਾਉਣਗੇ, ਏਦਾਂ ਦਾ ਕੋਈ ਚੱਕਰ ਨਹੀਂ ਹੈ। ਸ਼ਾਇਦ ਖਬਰ ਮੈਨੂੰ ਲੱਗਦਾ ਨਹੀਂ ਸਹੀ ਹੋਏਗੀ ਇਹ, ਕਿਉਂਕਿ ਏਦਾਂ ਦੀ ਕੋਈ ਖਬਰ ਨਹੀਂ ਮੇਰੇ ਕੋਲ, ਨੌਲੇਜ ਨਹੀਂ।
ਕਾਲੀਆ ਸਾਹਿਬ, ਬਹੁ ਸੰਮਤੀ ਤੁਹਾਡੇ ਕੋਲ ਹੈ, ਇੰਨੀ ਪੁਲਿਸ ਫੋਰਸ ਜਿਹੜੀ ਅਨੰਦਪੁਰ ਸਾਹਿਬ ਦੀ ਵੀ, ਇੱਥੇ ਦੀ
ਉਹ ਸਰ AR ਸਾਹਿਬ ਦੱਸ ਸਕਦੇ। ਮੈਂ ਤਾਂ ਉਹਨਾਂ ਨੂੰ ਐਪਲੀਕੇਸ਼ਨ ਕੀਤੀ ਸੀਗੀ ਵੀ ਕੁਝ ਲੋਕ ਆਹੀ ਵੀ ਕੁਝ ਲੋਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ ਏਦਾਂ ਜ਼ਿਆਦਤੀ ਕਰਨਾ ਚਾਹੁੰਦੇ ਆ। ਤੁਸੀਂ ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਕਿਆ ਕਾਰਵਾਈ ਕੀਤੀ ਮੈਨੂੰ ਉਹਦੇ ਬਾਰੇ ਪਤਾ ਨਹੀਂ। ਅਸੀਂ ਭਾਈ ਬੈਠੇ ਆ ਸਾਡੇ, ਅਸੀਂ ਆਏ ਆ। ਜਿੱਦਾਂ ਮੈਂ ਕੰਮ ਕਰਦਾ ਉਦਾਂ ਮੈਂ ਕੰਮ ਕਰਦਾ।
ਜਿਹੜਾ ਘੋੜਿਆਂ ਵਾਲਾ ਮਸਲਾ ਚੱਲ ਰਿਹਾ ਸੀ ਪ੍ਰਾਈਮੋ ਕੈਮੀਕਲ ਨਾਲ।
ਜਿਹੜਾ ਪ੍ਰਾਈਮੋ ਕੈਮੀਕਲ ਦੀ ਗੱਲ ਹੈ, ਉਹ ਸਾਡੀ ਮੀਟਿੰਗ ਹੈ ਸ਼ਾਇਦ ਮੰਗਲਵਾਰ ਦੀ ਇਹਦੀ ਹੋਈ, ਜਿਹੜੀ ਸਾਡੀ ਪਿੱਛੇ ਲਾਸਟ ਮੀਟਿੰਗ ਹੋਈ, ਜਿਹਨੀ ਮੰਗਲਵਾਰ ਦਾ ਟਾਈਮ ਦਿੱਤਾ ਸੀਗਾ। ਉਹ ਅਸੀਂ ਉਹਨਾਂ ਨਾਲ ਜਾਵਾਂਗੇ, ਉਹਨਾਂ ਦੁਬਾਰਾ ਗੱਲ ਕਰਾਂਗੇ। ਮੇਨ ਘੋੜਿਆਂ ਦਾ ਮਕਸਦ ਨਹੀਂ ਹੈ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ ਚਾਹੁੰਦਾ।
ਜੀ।
ਮਕਸਦ ਇਹ ਹੈ ਵੀ ਸਾਡੇ ਟੈਂਕਰ ਸੈਕਸ਼ਨ, ਜਿਹੜਾ ਲਿਕੁਇਡ ਵਾਲਾ ਇੱਕ ਸੈਕਸ਼ਨ ਹੈ, ਉਹਦੇ 'ਚ ਕੰਮ ਘਟ ਗਿਆ, ਕਿਉਂਕਿ ਕੁਝ ਪ੍ਰੋਡਕਟ ਉਹਨਾਂ ਨਵੇਂ ਬਣਾਉਣੇ ਸ਼ੁਰੂ ਕਰ ਦਿੱਤੇ, ਜਿਹਦੇ ਕਰਕੇ ਅਸੀਂ ਉਹਨਾਂ ਨੂੰ ਇਹ ਫਰਿਆਦ ਕਰ ਰਹੇ ਵੀ ਕੁਝ ਐਦਾਂ ਦਾ ਸਿਸਟਮ ਬਣਾਓ ਜਿਹਦੇ ਨਾਲ ਮੇਰੇ ਟੈਂਕਰ ਸੈਕਸ਼ਨ ਵਾਲਿਆਂ ਦਾ ਵੀ ਕੰਮ ਚੱਲੀ ਜਾਵੇ। ਉਹਦੇ ਵਾਸਤੇ ਅਸੀਂ ਮੀਟਿੰਗ ਕਰਕੇ ਉਹਨਾਂ ਦਾ ਕੰਮ ਖੁਲ੍ਹਾਵਾਂਗੇ, ਕੋਈ ਚੱਕਰ ਨਹੀਂ। ਧੰਨਵਾਦ ਜੀ।
ਠੀਕ ਹੈ।
ਔਰ ਮਾਨਯੋਗ SDM ਸਾਹਿਬ ਨੇ ਇਹਨਾਂ ਨੂੰ ਟਾਈਮ ਇਹਨਾਂ ਦੀ ਸਹਿਮਤੀ ਨਾਲ ਦੇ ਦਿੱਤਾ ਮੰਗਲਵਾਰ ਦਾ।
ਜੀ।
ਔਰ ਉਸ ਤੋਂ ਪਹਿਲਾਂ ਕੋਈ ਹੁਣ ਫੋਨ ਆਇਆ ਸੀਗਾ SHO ਸਾਹਿਬ ਨੂੰ, ਇਹ ਆਏ ਸੀ, ਮੈਂ ਵੀ ਆਇਆ, ਵੀ ਕਹਿੰਦੇ ਵੀ ਕੋਈ ਮਤਭੇਦ ਚੱਲਦੇ ਆ ਕੰਪਨੀ ਦੇ ਨਾਲ। ਉਹ ਆਏ ਆ, ਬਿਲਕੁਲ ਠੀਕ ਠਾਕ ਆ।
ਤੇ ਸਰ, ਇਹ ਪ੍ਰਧਾਨਗੀ ਨੂੰ ਲੈ ਕੇ ਕੁਝ ਮਤਭੇਦ?
ਆਹੋ, ਇਹ ਪਤਾ ਲੱਗਾ ਇਹਨਾਂ ਦਾ ਪ੍ਰਧਾਨਗੀ ਦਾ ਵੀ ਕੋਈ ਆਪਣੇ ਆਪ ਹੀ ਕਿਸੇ ਨੂੰ, ਇਹਨਾਂ ਨੇ ਕੱਲ੍ਹ ਕੋਈ ਨਵਾਂ ਬਣਾ ਲਿਆ ਸੀ, ਅੱਜ ਕੋਈ ਹੋਰ ਬਣਾ ਲਿਆ। ਤੇ ਅਸੀਂ ਆ ਕੇ ਇਹਨਾਂ ਨੂੰ ਪੰਜਾਬੀ ਚ ਸਮਝਾਤਾ ਵੀ ਜੇ ਕੋਈ ਮੇਰੇ ਲਾਇਕ ਸੇਵਾ ਸਾਨੂੰ ਲਿਖ ਕੇ ਇਹ ਅਰਜ਼ੀ ਦੇਣ ਜਾਂ ਕੋਰਟ 'ਚ ਦੇਣ ਤੇ ਲਾਅ ਐਂਡ ਆਰਡਰ ਨੂੰ ਜਿਹੜਾ ਉਹ ਬਣਾ ਕੇ ਰੱਖਣ, ਸ਼ਾਂਤੀ ਬਣਾ ਕੇ ਰੱਖਣ।
ਜੀ।
ਲਾਅ ਐਂਡ ਆਰਡਰ ਜਿਹੜਾ ਭੰਗ ਨਹੀਂ ਹੋਏਗਾ, ਕਿਸੇ ਨੂੰ ਕਾਨੂੰਨ ਹੱਥ 'ਚ ਨਹੀਂ ਲੈਣ ਦਿੱਤਾ ਜਾਏਗਾ, ਮੈਂ ਸਮਝਾਤਾ।
ਬਿਲਕੁਲ ਜੀ, DSP ਸਾਹਿਬ।